ਲੱਕੀਨੇ ਜੇ ਤੁਸੀਂ ਅੱਜ ਇੱਥੇ ਆਇਓ। ਮੈਂ ਦਸ਼ਕਰਾਂ ਰਾਣੂ ਹਾਂ। ਹਾਂਜੀ ਕੀ ਹੋਇਆ ਤੁਹਾਡੇ ਨਾਲ? ਇਹ ਘਰ ਗਿਆ ਸੀ ਮੁੰਡਾ ਸੋਹਣਾ। ਅੱਛਾ। ਹਾਂਜੀ। ਕਹਿੰਦਾ ਵਿਆਹ ਕਰਾਇਆ ਸੀ। ਹਾਂਜੀ ਕਹਿੰਦਾ ਜਿਵੇਂ ਲੈ ਕੇ ਗਿਆ ਮੈਂ ਛੱਡ ਕੇ ਵੀ ਜਾਊਂਗਾ ਘਰ। ਅੱਛਾ। ਹਾਂਜੀ ਮਾਂ ਕਹਿੰਦੀ ਮੇਰੇ ਵਿਚੇ ਨਹੀਂ ਐ। ਬੱਸ ਮੈਂ ਇੱਥੇ ਗੱਲ ਇਹ ਦੀ ਕਰ ਤੂੰ। ਵਿਆਹ ਕਦੋਂ ਹੋਇਆ ਸੀ ਜੀ? ਮੈਂ ਦੱਸ ਤੁਸੀਂ ਤੁਸੀਂ ਮੈਨੂੰ ਮੈਜਿਸਟਰ ਆ ਗਿਆ ਆਪਾਂ ਲੈਣੇ ਪੈਗੇ ਤੁਸੀਂ ਫਗਵਾ ਰਹੇ ਹੋ ਤੇ ਤੁਜੀ ਤੁਹਾਡੇ ਵੀ 7390 ਰੁਪਿਆ ਕਰਵਾਇਆ ਆਪਣਾ ਨਾਮ ਕੀ ਤੁਸੀਂ ਦੱਸੋ ਬੀਤਾਂ ਦਾ ਦੇ ਵੀ ਮੈਂ ਕੋਈ ਛੋਟੀ ਭੈਣ ਹਾਂ ਹਾਂ ਕੀ ਨਾਮ ਹੈ ਸਿਸਟਰ ਦੇ ਜਿਸ ਦਾ ਵਿਆਹ ਹੋਣਾ ਹੈ ਆਸ਼ਾ ਰਾਣੀ ਹੈ ਉਹ ਕੋ ਮੁੰਡੇ ਦੀ ਮੰਗਣੀ 6 ਤਰੀਕ ਨੂੰ ਹੋਈ 6 ਨਵੰਬਰ ਨੂੰ 2015 ਨੂੰ ਉਸ ਤੋਂ ਬਾਅਦ ਅਗਲੇ ਦਿਨ ਮੁੰਡਾ ਸਾਡੇ ਘਰ ਆਇਆ ਉਹਨੇ ਮੇਰੀ ਸਿਸਟਰ ਨਾਲ ਕੋਟ ਮੇਰੀ 7 ਤਰੀਕ ਨੂੰ ਕਰਾ ਲਿਆ ਉਸ ਤੋਂ ਬਾਅਦ ਉਸ 4 ਮਹੀਨੇ ਉਹ ਆਪਣੇ ਆਪਣੇ ਘਰ ਰਹਿਣਗੇ 4 ਮਹੀਨੇ ਕੋਟ ਮੈਰਿਜ ਨੂੰ ਹੋ ਗਿਆ ਮੁੰਡੇ ਨੇ ਲਾਰਾ ਲਾਇਆ ਮੇਰੀ ਭੈਣ ਨੂੰ ਉਹ ਸਾਡੇ ਘਰ ਨਹੀਂ ਆਈ ਮੈਂ ਆਪਣੀ ਮੰਮੀ ਨੂੰ ਬੁਲਾਉਂਦਾ ਠੀਕ ਆ ਜੀ 10 ਤਰੀਕ ਨੂੰ ਮੁੰਡਾ ਘਰ ਆਇਆ 10 ਤਰੀਕ ਤੋਂ ਬਾਅਦ ਮੁੰਡਾ ਇਹਨਾਂ ਨਾਲ ਗੱਲਬਾਤ ਹੋਈ ਆ ਡੈਡੀ ਆ ਆਪਾ ਬਾਪੀ ਆ ਆ ਪਾਜੀ ਆ ਇਹਨਾਂ ਨਾਲ ਗੱਲਬਾਤ ਹੋਈ ਕੀ ਗੱਲਬਾਤ ਤੁਸੀਂ ਖਰੋ ਇਹਨਾਂ ਨੂੰ ਭਰੋਸਾ ਦਿਵਾ ਕੇ ਲੈ ਕੇ ਗਿਆ ਫਿਰ ਮੈਂ ਤੁਹਾਡੀ ਕੁੜੀ ਨੂੰ ਜਿੱਧਾ ਲੈ ਕੇ ਚੱਲਾਂ ਉਦੋਂ ਛੱਡ ਕੇ ਜਾਊਂਗਾ ਮੈਂ ਕੁੜੀ ਨੂੰ ਖੁਸ਼ ਰੱਖੂੰਗਾ ਹਰ ਇੱਕ ਸੁਹੂਲਤ ਦਊਂਗਾ ਕਿ ਤੁਸੀਂ ਮੇਰੇ ਨਾਲ ਇਹਨੂੰ ਤੋੜ ਦੋ ਕਦੋਂ ਲੈ ਕੇ ਆਇਆ ਸੀ ਮੁੰਡਾ ਲੈ ਕੇ ਗਿਆ 10 ਤਰੀਕ ਨੂੰ 10 ਫਰਵਰੀ 10 ਫਰਵਰੀ 2025 ਕਿੱਥੋਂ ਲੈ ਕੇ ਗਿਆ ਸਾਡੇ 11 ਮੁੰਡਾ ਖਰੋ ਚਲੇ ਗਏ ਨੇ ਕਿੱਥੋਂ ਲੈ ਕੇ ਗਿਆ ਗੰਗਾ ਅਨੰਤਗਰ ਤੋਂ ਲੈ ਕੇ ਗਿਆ ਕੁੜੀ ਦੇ ਘਰ ਉਹਦਾ ਪੇਰੈਂਟ ਨਾਲ ਗੱਲ ਕਰਕੇ ਆ ਭਾਬੀ ਆ ਕੁੜੀ ਦੀ ਬਾਜੀ ਆ ਆ ਡੈਡੀ ਆ ਫਿਰ ਕੀ ਹੋਇਆ ਜੀ ਫਿਰ ਕੁਛ ਨਹੀਂ ਪਾਇਆ ਉਹ ਲੈ ਕੇ ਚਲੇ ਗਿਆ ਉਸ ਤੋਂ ਬਾਅਦ ਜੀ ਅਸੀਂ ਕਾਲ ਕੀਤੀ 2 ਵਜੇ ਬਾਅਦ ਮੇਰੇ ਕੋਲ ਕੋਈ ਡਿਟੇਲ ਵੀ ਹੈਗੀ ਆ ਕੁੜੀ ਦਾ ਫੋਨ ਬੰਦ ਆਣ ਲੱਗ ਗਿਆ 3:30-4 ਵਜੇ ਮੈਂ ਕੁੜੀ ਨੂੰ ਫੋਨ ਕੀਤਾ ਕੁੜੀ ਦਾ ਫਿਰ ਨਹੀਂ ਫੋਨ ਲੱਗਾ ਮੈਂ ਮੁੰਡੇ ਨੂੰ ਕੀਤਾ ਮੈਂ ਕਹਾਂ ਹਾਂਜੀ ਭਾਜੀ ਕਿੱਥੇ ਅਫੀਜੀ ਮਾਸੀ ਦੇ ਜਾ ਰਹੇ ਆ ਰਾਹੋਂ ਗੜ ਸ਼ੰਕਰ ਮੈਂ ਉੱਥੇ ਜਾ ਕੇ ਗੱਲ ਕਰਾਂਗਾ ਫਿਰ ਮੈਂ ਉਹਨੂੰ ਫਿਰ ਕਾਲ ਕੀਤੀ ਅੱਧੇ ਘੰਟੇ ਬਾਅਦ 4:30 ਵਜੇ ਮੈਂ ਕਹਾ ਹਾਂਜੀ ਹੋਣ ਕਿੱਥੇ ਮੈਂ ਤੁਹਾਡੀ ਗੱਲ ਕਰਾਉਂਦਾ ਕਿ ਨਾ ਵੇਟ ਕਰੋ ਮੇਰੇ ਨਾਲ ਹੀ ਨਹੀਂ ਮੈਨੂੰ ਕੋਈ ਵੀ ਮੋਟਰਸਾਈਕਲ ਦੀ ਆਵਾਜ਼ ਨਹੀਂ ਆਈ ਮੈਨੂੰ ਕੋਈ ਕਿਸੇ ਮਾਸੀ ਦੀ ਨਹੀਂ ਆਵਾਜ਼ ਆਈ ਬਿਲਕੁਲ ਸੁਨਸਾਨ ਜਗ੍ਹਾ ਫਿਰ ਮੈਂ ਉਹਨੂੰ ਕਾਲ ਕੀਤੀ 6:00 7:00 ਵਜੇ ਮੈਂ ਕਹਾ ਹਾਂਜੀ ਹੋਣ ਕਿੱਥੇ 5:30 ਸੌਰੀ ਉਹ ਕਹਿੰਦਾ ਜੀ ਮੈਂ ਕੁੜੀ ਬੱਸੇ ਬਿਠਾਤੀ ਆ ਕਿ ਕੁੜੀ ਤੁਹਾਡੀ ਗੜ ਸ਼ੰਕਰ ਤੋ ਬਿਠਾਈ ਹੋਈ ਆ ਮੈਂ ਤੇ ਤੁਸੀਂ ਜਾ ਕੇ ਉਹਨੂੰ ਤਕਰੀਬਨ 6 ਵਜੇ ਕਹਿੰਦਾ ਲੈ ਆਇਓ ਫਿਰ 6 ਤੱਕ ਬਾਜੀ ਹੋਣਾ ਨੂੰ ਮੈਂ ਕਾਲ ਕੀਤੀ ਮੈਂ ਕਿਹਾ ਬਾਜੀ ਸਿਸਟਰ ਨੂੰ ਲੈ ਆਇਓ ਮੁੰਡਾ ਕਹਿੰਦਾ ਮੈਂ ਬੱਸੇ ਬਿਠਾ ਆਤੀ ਮੇਰੀ ਗੱਲ ਹੋ ਗਈ ਮਾਸੀ ਨਾਲ ਤੇ ਅਸੀਂ ਸਵੇਰ ਨੂੰ ਕਹਿੰਦਾ ਅਸੀਂ ਕਹਿੰਦਾ ਬੜੀ ਮੰਮੀ ਨਾਲ ਗੱਲ ਕਰਾਂਗੇ ਮੈਂ ਆਪਣੇ ਘਰ ਨਹੀਂ ਜਾਣਾ ਕਹਿੰਦਾ ਮੈਂ ਹੋਟਲ 'ਚ ਰਹੂੰਗਾ ਜਾਂ ਮੈਂ ਆਪਣੇ ਦੋਸਤ ਦੇ ਰਹੂੰਗਾ ਉਸ ਤੋਂ ਬਾਅਦ ਮੈਂ ਘਰ ਦੇ ਨੂੰ ਫੋਨ ਕੀਤਾ ਮੈਂ ਕਿਹਾ ਤੁਸੀਂ ਲੈ ਆਇਓ ਫਿਰ ਮੇਰੇ ਡੈਡੀ ਕੇ 6:30 ਵਜੇ ਗਏ ਸੇ 6:30 ਵਜੇ ਗਏ ਤਾਂ 8:30 ਜਾਂ 9:00 ਵਜੇ ਘਰ ਆਏ ਬੱਸਾਂ ਸਾਰੀਆਂ ਲੰਗੀਆਂ ਕੁੜੀ ਸਾਡੀ ਨਹੀਂ ਉਤਰੀ। ਮੈਂ ਫੋਨ ਤੇ ਫੋਨ ਲਾਇਆ ਮੈਂ ਕਿਹਾ ਦੇਖੋ ਬਈ ਮੇਰੇ ਮੰਮੀ ਡੈਡੀ ਗਏ ਆ ਤਾਂ ਟੈਨਸ਼ਨ ਤਾਂ ਮੈਨੂੰ ਦੱਸੋ ਕੁੜੀ ਕਿੱਥੇ ਆ ਨਾ। ਉਹ ਕਹਿ ਰਹੀ ਸੀ ਜੀ ਕੁੜੀ ਆਪਣੀ ਸਹੇਲੀ ਦੇ ਨਾਲ ਚਲ ਗਈ ਹੋਵੇ। ਕਹਿੰਨਾ ਮੈਨੂੰ ਸਹੇਲੀ ਦੇ ਗਈ ਸੀ। ਮੈਂ ਤਾਂ ਮੈਂ ਸਹੇਲੀ ਆ ਮੈਂ ਕਿਹਾ ਜੇ ਸਹੇਲੀ ਦੇ ਗਈ ਹੁੰਦੀ ਮੈਨੂੰ ਕਾਲ ਕਰਨੀ ਤੇ ਮੇਰੀ ਭੈਣ ਆ ਉਹ ਵੀ ਮੇਨਾ ਹਰ ਇੱਕ ਗੱਲ ਸ਼ੇਅਰ ਕਰਦੀ ਹੈ। ਕਿਉਂਕਿ ਮੈਨੂੰ ਕੋਈ ਕਾਲ ਨਹੀਂ ਆਈ ਮੇ ਸਿਸਟਰ ਦੀ ਮੈਂ ਕਹਿੰਦਾ ਮੇਰਾ ਭਰਾ ਵਾਣ ਕੇ ਮੈਂ ਤਾਂ ਦੱਸ ਤੀ ਮੈਨੂੰ ਟੈਨਸ਼ਨ ਹੋ ਰਹੀ ਆ ਭਾਜੀ ਕਿੱਥੇ ਆ ਉਹ ਕਹਿੰਦਾ ਜੀ ਮੇਰੇ ਕਹਿੰਦਾ ਮੇਰੇ ਨਾਲ ਵੀ ਆ ਮੇਰੇ ਨਾਲ ਨਹੀਂ ਵੀ ਆ ਸੇਫ ਆ ਕੁੜੀ ਮੈਂ ਕਹਿੰਦਾ ਸੇਫ ਆ ਮੈਨੂੰ ਦੱਸ ਕਿੱਥੇ ਆ ਨਾ ਤੇ ਤੇਰੇ ਨਾਲ ਹੀ ਆ ਜਾਂ ਕਿਤੇ ਹੋਰ ਕਹਿੰਦਾ ਨਹੀਂ ਆਪਣੀ ਸਹੇਲੀ ਦੇ ਹੋ ਸਕਦੀ ਆ ਵੀ ਮੇਰੇ ਨਾਲ ਆ ਸੇਫ ਵੀ ਆ ਨਹੀਂ ਵੀ ਆ ਮੈਂ ਤਾਂ ਕਹਿਨ ਦਾ ਮਤਲਬ ਕੀ ਆ ਕਹਿੰਦਾ ਮੈਂ ਕਹਿੰਦਾ ਮੇਰੇ ਸਾਟ ਲੱਗੀ ਪੈਰ ਤੇ ਮੈਂ ਡਾਕਟਰ ਕੋਲ ਆ ਨੇਰੇ ਵਿੱਚ ਆ ਮੈਂ ਤੇਰੀ ਜਾ ਕੇ ਗੱਲ ਕਰਉਣਾ ਆ ਮੈਨੂੰ 9 ਵਜੇ ਸਰ ਉਹਨੂੰ ਫੋਨ ਕਰਦੀ ਨੂੰ ਮੁੰਡੇ ਨੇ ਮੈਨੂੰ ਕੋਈ ਹਤਾ ਪਤਾ ਨਹੀਂ ਮੇਰੀ ਸਿਸਟਰ ਨਾਲ ਗੱਲ ਨਹੀਂ ਕਰਵਾਈ ਉਸ ਤੋਂ ਬਾਅਦ ਮੈਂ ਉਹਨੂੰ 6 ਵਜੇ ਸਵੇਰ ਦੇ ਮੈਂ ਡੈਡੀ ਨੂੰ ਉਹਨਾਂ ਨੂੰ ਘਰ ਕਹਿਤਾ ਮੈਂ ਕਿ ਤੁਸੀਂ ਜਾਓ ਕਿ ਕੋਈ ਗੱਲ ਨਹੀਂ ਠੀਕ ਆ ਮੈਂ ਤਾਂ ਟੈਨਸ਼ਨ 'ਚ ਹੋਣਗੇ ਹਨਾ ਤੇ ਮੈਂ ਕਿਹਾ ਟੈਨਸ਼ਨ 'ਚ ਹੋਣਗੇ ਤੁਸੀਂ ਜਾਓ ਘਰੇ ਮੈਂ ਕਿਹਾ ਕੁੜੀ ਆਪਣੀ ਸਹੇਲੀ ਦੇ ਚਲ ਗਈ ਹੈ ਮੈਂ ਇਹਨਾਂ ਨੂੰ ਝੂਠ ਕਿਹਾ ਉਸ ਮੁੰਡੇ ਨੇ ਮੈਨੂੰ ਸਵੇਰੇ ਵੀ ਇੱਦਾਂ ਹੀ ਕਿਹਾ ਕਹਿੰਦਾ ਜੀ ਆਪਣੀ ਸਹੇਲੀ ਦੇ ਨਾਲ ਗਈ ਹੋਣੀ ਫਿਰ ਮੈਂ ਕਹਿੰਦਾ ਕੋਈ ਨਹੀਂ ਮੈਂ ਦੇਖ ਮੈਂ ਜਦੋਂ ਕੁੜੀ ਕੇ ਫਿਰ ਥੋੜੇ ਗਲਵਤ ਨਹੀਂ ਵੀ ਕਿਸੇ ਕੁੜੀ ਨਾਲ ਮੇਰੀ 2 ਵਜੇ ਤੋਂ ਬਾਅਦ ਕੋਈ ਗਲਵਤ ਨਹੀਂ ਹੋਈ ਤੁਹਾਨੂੰ ਪਤਾ ਕਿਵੇਂ ਲੱਗਿਆ ਥੋੜੀ ਕੁੜੀ ਨਾਲ ਇਸ ਤਰ੍ਹਾਂ ਘਟਨਾ ਹੋ ਗਈ ਤੁਹਾਨੂੰ ਪਤਾ ਕਿਵੇਂ ਲੱਗਿਆ ਸਰ ਅਸੀਂ ਮੈਂ ਪ੍ਰੈਸਪੋਰਟ ਨੂੰ ਫੋਨ ਕੀਤਾ ਸੀਗਾ ਫੋਨ ਕੀਤਾ ਸੀ ਗੱਲ ਉਸ ਤੋਂ ਬਾਅਦ ਮੈਨੂੰ ਫੋਨ ਆਇਆ মিডিਆ ਵਾਲੇ ਦਾ ਕਹਿੰਦਾ ਕਿਸੇ ਦੀ ਫਾਟਕਾ ਤੇ ਲਾਸ਼ ਮਿਲੀ ਆ ਫਾਟਕਾ ਨਹੀਂ ਮੈਂ ਕੀਤਾ ਮੁੰਡੇ ਨਹੀਂ ਨਹੀਂ ਮੈਨੂੰ মিডিਆ ਵਾਲੇ ਦਾ ਫੋਨ ਆਇਆ ਸੀ ਕਹਿੰਦਾ ਫਾਟਕਾ ਦੀ ਬੋਡੀ ਮਿਲੀ ਆ ਕਿਸੇ ਦੀ ਫਿਰ ਮੈਂ ਭਾਜੀ ਉਹਨਾਂ ਨੂੰ ਫੋਨ ਕੀਤਾ ਕਹਿੰਦੇ ਹਾਂ ਦੇਖਣ ਗਏ ਹੋਏ ਆ ਫਾਟ ਕਰਕੇ ਕਹਿੰਦੇ ਦੇਖੋ ਕੌਣ ਆ ਪਤਾ ਨਹੀਂ ਹਨਾ ਇਹਨਾਂ ਨਾਲ ਲੜਾਈ ਹੋਈ ਇੱਥੇ ਹਾਂ ਤੇ ਫਿਰ ਫਿਰ ਸਾਰੇ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਤੁਹਾਨੂੰ ਕੀ ਲੱਗਦਾ ਕਿ ਮਾਰਿਆ ਕਿਉਂ ਕੀ ਕਾਰਨ ਸੀ ਮਾਰਨ ਦਾ ਸਰ ਮੁੰਡੇ ਨੂੰ ਕੁੜੀ ਕੁੜੀ ਪਸੰਦ ਸੀ ਉਹਦੀ ਮਾਂ ਨੂੰ ਪਸੰਦ ਨਹੀਂ ਸੀ ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸਾਜ਼ਿਸ਼ ਹੈ ਇਹਦੀ ਮਾਮਿਆਂ ਨੂੰ ਮੈਂ ਫੋਨ ਕੀਤਾ ਲਗਾਤਾਰ ਸਰ 10 ਦਿਨ ਤੋਂ ਮੈਂ ਕਾਲ ਕਰ ਰਹੀ ਹਾਂ 11 ਤੱਕ ਜਦੋਂ ਸਾਡੇ ਘਰ ਕੁੜੀ ਨਹੀਂ ਆਈ ਮੇਰੇ ਨਦੀ ਮਾ ਮੇਰੇ ਮੁੰਡਾ ਫਰਾਰ ਹੋ ਗਿਆ 11 ਤਰੀਕ ਨੂੰ ਆਪਣੇ ਘਰ ਨਹੀਂ ਬੜਿਆ ਆਪਣੇ ਨਾਨਕੇ ਆਦੇ ਸੀ ਉਹਦੀ ਮਾਂ ਵੀ ਉਸ ਦਿਨ ਹੀ ਫਰਾਰ ਹੋ ਗਈ ਮੁੰਡਾ ਕਿਹੜੇ ਪਿੰਡ ਦਾ ਆ ਮੁੰਡਾ ਸਰ ਪੰਗਲ ਕਲਾ ਦਾ ਆ ਪੰਗਲ ਕਲਾ ਨਾਮ ਕੀ ਨਾਮ ਸੁਖਬੀਰਪਾਲ ਸੁਖਦੀਪਾਲ ਸੁਖਵੀਰ ਵੀਰਪਾਲ ਸੁਖਵੀਰ ਵੀਰਪਾਲ ਸੁਖਵੀਰਪਾਲ ਤੇ ਤੁਸੀਂ ਹੁਣ ਕੀ ਮਤਲਬ ਸਰ ਮੈਂ ਮੰਗੇ ਚੌਨੀ ਆ ਦੇਖੋ ਜੇ ਜਿਸ ਤਰ੍ਹਾਂ ਮੇਰੀ ਸਿਸਟਰ ਨਾਲ ਹੋਇਆ ਕਿਸੀ ਹੋਰ ਕੁੜੀ ਨਾਲ ਧੱਕਾ ਨਾ ਹੋਵੇ ਠੀਕ ਹੈ ਜੀ ਕੁੜੀ ਪਤਾ ਨਹੀਂ ਕਿੰਨਾ ਕੁ ਤੜਫੀ ਹੋਣੀ ਆ ਕਿੰਨਾ ਕੁ ਰੋਈ ਹੋਣੀ ਆ ਕਿੰਨਾ ਕੁ ਗਿੜਗੜਾਈ ਹੋਣੀ ਉਹਦੇ ਮੋੜੇ ਮੈਂ ਚਾਹੁੰਦੀ ਆ ਫਿਰ ਸਾਨੂੰ ਜਿਹੜੇ ਮੇਰੀ ਉਹਦੀ ਮਾਂ ਨੂੰ ਮੁੰਡੇ ਦੀ ਦੋਨਾਂ ਦੀ ਲਾਸ਼ ਅਸੀਂ ਇਕੱਠੀਆਂ ਦੀ ਲੈਣੀ ਆ ਅਸੀਂ ਐਦਾਂ ਐਦਾਂ ਆਪਣੀ ਕੁੜੀ ਨਹੀਂ ਲਿਜਾ ਸਕਦੇ ਨਹੀਂ ਤੁਸੀਂ ਬੋਡੀ ਦੇਖੇ ਲੜਕੀ ਦਾ ਬੋਡੀ ਅਸੀਂ ਦੇਖ ਲਈ ਆ ਕੁੜੀ ਦੇ ਤੇ ਤੁਹਾਨੂੰ ਲੱਗਦਾ ਕਿ ਇੰਜਰਡ ਦੇ ਨਿਸ਼ਾਨ ਆ ਕੁੜੀ ਦਾ ਗਲਾ ਕੁੱਟਿਆ ਇੱਕ ਮੁੰਡੇ ਦਾ ਹੱਥ ਨਹੀਂ ਆ ਇਹ 3-4 ਜਣੇ ਦਾ ਹੱਥ ਆ ਵਿੱਚ ਜਿੰਨੇ ਵੀ ਮੁੰਡੇ ਨਾਲ ਆ ਉਹ ਸਾਨੂੰ ਨਾਲ ਚਾਹੀਦੇ ਆ ਤੇ ਉਹ ਮੁੰਡੇ ਦੀ ਲਾਸ਼ ਅਸੀਂ ਆਪਣੀ ਕੁੜੀ ਦੀ ਲਾਸ਼ ਉਹਦੇ ਤੱਕ ਨਹੀਂ ਲੈ ਜਾਣੀ ਜਦੋਂ ਤੱਕ ਕੁੜੀ ਦਾ ਸਹੀ ਇਨਸਾਫ ਨਹੀਂ ਮਿਲਦਾ ਜੇ ਸਾਨੂੰ ਕੁੜੀ ਨਹੀਂ ਮਿਲਦੀ ਸਾਡੀ ਕਿੱਦਾਂ ਦੀ ਗਈ ਸੀ ਕਿਸ ਕਿਸ ਤੇ ਕਿਸ ਤੇ ਕਿਸੇ ਸੱਜਣ ਕਰਦੇ ਉਸ ਨੂੰ ਸਾਰ ਸਾਨੂੰ ਕਹੀ ਚਾਹੀਦਾ ਹੈ ਸਾਨੂੰ ਇਨਸਾਫ ਚਾਹੀਦਾ ਹੈ ਸ਼ੱਕ ਕਿਹਦੇ ਹਾਂਜੀ ਸ਼ੱਕ ਕਿਹਦੇ ਤੇ ਹੈ ਸ਼ੱਕ ਸਾਨੂੰ ਮਾਤੇ ਵੀ ਆ ਮਾਮਿਆਂ ਤੇ ਵੀ ਆ ਸਾਰੀਆਂ ਤੇ ਰਿਸ਼ਤੇਦਾਰਾਂ ਤੇ ਮਾਸੀ ਤੇ ਵੀ ਭੈਣ ਤੇ ਵੀ ਆ ਹੁਣ ਪੁਲਿਸ ਆਈ ਉਹ ਕਿਥੇ ਪੁਲਿਸ ਆਊਗੀ ਦੇਖੋ ਕੀ ਕਾਰਵਾਈ ਕਰਦੀ ਅੱਗੇ ਤੁਹਾਡੇ ਨਾਲ ਕੰਪਲੇਨ ਕਰਤੀ ਪੁਲਿਸ ਨੂੰ ਕੰਪਲੇਨ ਸਰ ਅਸੀਂ ਐਸਐਚਓ ਨੇ ਵੀ ਕੀਤੀ ਸਾਡੀ ਕਾਰਵਾਈ ਨਹੀਂ ਕੀਤੀ ਅਸੀਂ ਐਸਐਸਪੀ ਦੇਗੇ ਸਾਡੀ ਉੱਥੇ ਵੀ ਨਹੀਂ ਸੁਣਵਾਈ ਹੋਈ ਹੁਣ ਹਿਸ਼ਾਰ ਪੁਠਾਣਾ ਸਰ ਅੱਛਾ ਜੀ ਹਾਂਜੀ ਅਸੀਂ ਮੰਗਟ ਆਉਨੇ ਆ ਫੇ ਸਾਨੂੰ ਇਨਸਾਫ ਚਾਹੀਦਾ ਜਿੱਦਾਂ ਸਾਡੀ ਕੁੜੀ ਲੈ ਕੇ ਗਿਆ ਸੀ ਤੁਹਾਨੂੰ ਵਾਪਸ ਚਾਹੀਦੀ ਜੇ ਸਾਨੂੰ ਕੁੜੀ ਨਹੀਂ ਦੇ ਸਕਦਾ ਸਾਨੂੰ ਦੋਨਾਂ ਦੀ ਲਾਸ਼ ਚਾਹੀਦੀ ਵਿੱਚੇ ਉਹਦੀ ਮੰਮੀ ਦਾ ਹੱਥ ਹੈ ਕਹਿੰਦੀ ਜੀ ਮੈਨੂੰ ਕੁੜੀ ਪਸੰਦ ਨਹੀਂ ਉਹਨਾਂ ਚਿਰ ਅਸੀਂ ਲਾਸ਼ ਨਹੀਂ ਇੱਥੋਂ ਲੈ ਜਾਣੀ ਜਿੰਨਾ ਚਿਰ ਸਾਨੂੰ ਮੁੰਡੇ ਦੀ ਲਾਸ਼ ਨਹੀਂ ਮਿਲਦੀ ਨਾਲ ਠੀਕ ਹੈ ਠੀਕ ਹੈ ਥੈਂਕ ਯੂ ਜਿਹੜਾ ਹੈਗਾ ਨਿਸ਼ਾਨ ਘਾਟ ਉੱਥੇ ਬਾਡੀ ਰੱਖਣ ਦਾ ਪ੍ਰਬੰਧ ਹੈਗਾ ਸੋ ਅੱਜ ਉਹ ਤੁਹਾਡਾ ਮਿਲਿਸੀ ਕੀ ਕਾਸ਼ਾ ਰਾਣੀ ਜਿਹਦਾ ਐਡਰੈਸ ਦੋਦੇਵਾਲ ਦਾ ਲਿਖਿਆ ਹੋਇਆ ਹੈ ਉਹਦੀ ਬੋਡੀ ਪਈ ਹੈ 6 ਦਿਨ ਤੋਂ ਕੋਈ ਬੋਡੀ ਲੈਂਡ ਨਹੀਂ ਆਇਆ। ਸੋ ਉਹਦੇ ਬਾਰੇ ਪਤਾ ਜੋਗੀ ਕੀਤੀ ਤਾਂ ਪਤਾ ਲੱਗਾ ਕਿ ਇਹ ਲੜਕੀ ਹਿਸ਼ਾਰਪੁਰ ਦੀ ਹੈਗੀ ਹੈ। ਔਰ ਉੱਥੋਂ ਲਾਪਤਾ ਸੀਗੀ। ਔਰ ਇਹ ਵੀ ਇਹ ਬੋਡੀ ਹੈਗੀ ਹੈ। ਸੋ ਬੋਡੀ ਦਾ ਮੌਇਨਾ ਕੀਤਾ ਬਾਹਰੀ ਤੌਰ ਤੇ ਤਾਂ ਕੋਈ ਰਿਸਰਕਟ ਕਰਾ ਨਜ਼ਰ ਨਹੀਂ ਆ ਰਹੀ। ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ। ਉਹਦਾ ਨਾਮ ਸੁਖਵੀਰ ਹੈ ਪੰਗਲਕਲਾ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਕਿ ਉਹਨੇ ਵੀ ਜਿਹੜਾ ਉਹ ਸਿਵਲ ਹਸਟਰ ਦਾਕਲ ਹੈ। ਬਾਕੀ ਹੁਣ ਇਹਨਾਂ ਦੀ ਬਾਰਸ ਆ ਜਾਂਦੀ ਹੈ। ਉਹਨਾਂ ਦੇ ਤੂ ਸਾਰੀ ਦਰਿਆਪਤ ਕਰਕੇ ਜੋ ਵੀ ਪੜਨ ਦੀ ਕਾਰਵਾਈ ਹੈਗੀ ਉਹ ਮੰਜ਼ਿਲਾਂ ਦੀ ਹੈ। ਸਰ ਪਤਲ ਗਿਆ ਕਿ ਦੋਨੋਂ ਪਤੀ ਪਤਨੀ ਸੀਗੇ ਸਾਦੀ ਕਰ ਲਿਆ ਸੀ ਦੋਨੋਂ ਕੋਈ ਇਦਾਂ ਦਾ ਸਾਹਮਣੇ ਮਾਮਲਾ ਹੈ। ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੀਟ ਕੀਤੀ ਸੀ ਇਹਨਾਂ ਨੇ ਉਹਦੇ ਵਿੱਚ ਪਰਿਵਾਰ ਦੇ ਦੋਨੋਂ ਦੇ ਮੈਂਬਰ ਸ਼ਾਮਲ ਨਹੀਂ ਸੀ ਹਾਂ ਇਹ ਵੀ ਪਰ ਲੜਕੀ ਦੇ ਪਰਿਵਾਰ ਦਾ ਕਹਿ ਰਾਇਆ ਹੈ ਕਿ ਜਦੋਂ ਮੁੰਡੇ ਦੇ ਮਾਤਾ ਨੇ ਉਹ ਨਹੀਂ ਚਾਹੁੰਦੇ ਸੀ ਕਿ ਵਿਆਹ ਹੋਵੇ ਉਹ ਇਹਨੂੰ ਆਪਣਾਣ ਤਿਆਰ ਨਹੀਂ ਸੀਗੇ ਤਹੀਂ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰਿਆ ਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ ਸੋ ਹੁਣ ਉਸ ਚੀਜ਼ ਦੀ ਦਰਿਆਵਤ ਕਰਾਗੇ ਹੁਣ ਕਾਰਵਾਈ ਕੀ ਹੋਏਗੀ ਸਰ ਹੁਣ ਜੋ ਇਹ ਬਿਆਨ ਦੇਣਗੇ ਉਹਦੇ ਮੁਤਾਬਕ ਕਾਰਵਾਈ ਕਰਾਂ ਉਹ ਲੜਕਾ ਦਾ ਹਾਲਾਤ ਕੀ ਦਾ ਜਿਹੜਾ ਲੜਕਾ ਜਰਕਾਇਆ ਹੈ ਲੜਕਾ ਹਲੇ ਸਿਵਨਾ ਸਟਾਰ ਤੇ ਜੀਰੇ ਇਲਾਜ ਹੈ ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਵੀ ਕਿਸ ਕੰਡੀਸ਼ਨ ਚ ਹੈ ਉਹ ਚਿਚਰਾ ਬਿਆਨ ਦੇਣਗੇ ਤੁਸੀਂ ਉਸ ਦਾ ਕਾਰਵਾਈ ਕਰੋਗੇ ਜੋ ਲੜਕੀ ਵਾਲੇ ਬਿਆਨ ਦੇਣਗੇ ਹਲੇ ਇਹਨਾਂ ਦੇ ਬਿਆਨ ਲਵਾਂਗੇ ਫਿਰ ਤਰਜ਼